ਜਾਂਦੀ ਮਹਿਲਾ ਦੇ ਨਾਲ ਲੁੱਟ ਕਰਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਮਹਿਲਾ ਘਰੋ ਸੈਰ ਕਰਨ ਦੇ ਲਈ ਸਵੇਰੇ ਨਿਕਲਦੀ ਹੈ ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿਹੜੇ ਬਦਮਾਸ਼ ਨੇ ਪਤਾ ਨਹੀਂ ਕਿਸ ਦੀ ਉਡੀਕ ਦੇ ਵਿੱਚ ਸਨ। ਦੋ ਮੁੰਡੇ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਤੇ ਸਵਾਰ ਹੁੰਦਾ ਹੈ ਤੇ ਦੂਜਾ ਪਿੱਛੇ ਆ ਕੇ ਮਹਿਲਾ ਨੂੰ ਦਬੋਚ ਲੈਂਦਾ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਕਿੰਜ ਪਹਿਲਾਂ ਇਸ ਮਹਿਲਾ ਨੂੰ ਪਿੱਛੋਂ ਦਬੋਚਿਆ ਜਾਂਦਾ ਹੈ ਤੇ ਫਿਰ ਜਦ ਮਹਿਲਾ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਮਹਿਲਾ ਨੂੰ ਜ਼ਮੀਨ ਤੇ ਸੁੱਟ ਕੇ ਉਸ ਦੀ ਚੈਨ ਖੋਹ ਕੇ ਬਦਮਾਸ਼ ਇੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਆਏ ਦਿਨ ਹੀ ਲੁੱਟਾਂ ਖੋਹਾਂ ਦੇ ਜਿਹੜੇ ਮਾਮਲੇ ਨੇ ਲਗਾਤਾਰ ਵੱਧ ਰਹੇ ਨੇ ਤੇ ਤਾਜ਼ਾ ਵੀਡੀਓ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇੱਕ ਮਹਿਲਾ ਆਪਣੇ ਧਿਆਨੀ ਤੁਰੀ ਜਾ ਰਹੀ ਹੈ, ਇਸ ਨੂੰ ਨਹੀਂ ਪਤਾ ਕਿ ਪਿੱਛੋਂ ਕਿਹੜੀ ਮੁਸੀਬਤ ਆ ਰਹੀ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਹੁਸ਼ਿਆਰਪੁਰ ਦੇ ਮੁਹੱਲਾ ਦਸ਼ਮੇਸ਼ ਨਗਰ ਦੀਆਂ ਨੇ, ਜਿੱਥੇ ਬੀਤੇ ਦਿਨੀ ਇੱਕ ਬਜ਼ੁਰਗ ਮਹਿਲਾ ਦੇ ਨਾਲ ਖੋਹ ਹੁੰਦੀ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋਈ ਹੈ। ਮਹਿਲਾ ਸੈਰ ਕਰਨ ਦੇ ਲਈ ਨਿਕਲਦੀ ਹੈ, ਪਰ ਪਿੱਛੇ ਹੋਏ ਬਦਮਾਸ਼ ਜਿਹੜੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਤੇ ਸਵਾਰ ਹੁੰਦਾ ਹੈ ਤੇ ਦੂਜਾ ਮੁੰਡਾ ਪਿੱਛੇ ਆ ਕੇ ਮਹਿਲਾ ਨੂੰ ਦਬੋਚ ਲੈਂਦਾ ਹੈ ਤੇ ਉਸ ਦੀ ਚੈਨ ਖੋਹ ਕੇ ਫਿਰ ਇੱਥੋਂ ਫਰਾਰ ਹੋ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜਿੱਥੇ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਬਦਮਾਸ਼ਾਂ ਤੇ ਠੱਲ ਪਾਈ ਜਾਵੇ, ਕਿਉਂਕਿ ਹੁਣ ਬਜ਼ੁਰਗਾਂ ਤੇ ਮਹਿਲਾਵਾਂ ਦਾ ਘਰੋਂ ਬਾਹਰ ਨਿਕਲਣਾ ਤੱਕ ਔਖਾ ਹੋ ਗਿਆ। ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਸੀਸੀਟੀਵੀ ਤਸਵੀਰਾਂ ਵਿਖਾਉਂਦੇ ਆ ਕਿ ਕਿੰਜ ਇਹ ਬਦਮਾਸ਼ ਜਿਨ੍ਹਾਂ ਵੱਲੋਂ ਦਿਨ ਦਿਹਾੜੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆ ਵੇਖੋ ਤਸਵੀਰਾਂ, ਕਿਵੇਂ ਸੈਰ ਕਰਨ ਜਾਂਦੀ ਮਹਿਲਾ ਦੇ ਨਾਲ ਲੁੱਟ ਕਰਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਮਹਿਲਾ ਘਰੋ ਸੈਰ ਕਰਨ ਦੇ ਲਈ ਸਵੇਰੇ ਨਿਕਲਦੀ ਹੈ ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿਹੜੇ ਬਦਮਾਸ਼ ਨੇ ਪਤਾ ਨਹੀਂ ਕਿਸ ਦੀ ਉਡੀਕ ਦੇ ਵਿੱਚ ਸਨ। ਦੋ ਮੁੰਡੇ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਤੇ ਸਵਾਰ ਹੁੰਦਾ ਹੈ ਤੇ ਦੂਜਾ ਪਿੱਛੇ ਆ ਕੇ ਮਹਿਲਾ ਨੂੰ ਦਬੋਚ ਲੈਂਦਾ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਕਿੰਜ ਪਹਿਲਾਂ ਇਸ ਮਹਿਲਾ ਨੂੰ ਪਿੱਛੋਂ ਦਬੋਚਿਆ ਜਾਂਦਾ ਹੈ ਤੇ ਫਿਰ ਜਦ ਮਹਿਲਾ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਮਹਿਲਾ ਨੂੰ ਜ਼ਮੀਨ ਤੇ ਸੁੱਟ ਕੇ ਉਸ ਦੀ ਚੈਨ ਖੋਹ ਕੇ ਬਦਮਾਸ਼ ਇੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਆਏ ਦਿਨ ਹੀ ਲੁੱਟਾਂ ਖੋਹਾਂ ਦੇ ਜਿਹੜੇ ਮਾਮਲੇ ਨੇ ਲਗਾਤਾਰ ਵੱਧ ਰਹੇ ਨੇ ਤੇ ਤਾਜ਼ਾ ਵੀਡੀਓ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿੰਜ ਇੱਕ ਮਹਿਲਾ ਆਪਣੇ ਧਿਆਨੀ ਤੁਰੀ ਜਾ ਰਹੀ ਹੈ, ਇਸ ਨੂੰ ਨਹੀਂ ਪਤਾ ਕਿ ਪਿੱਛੋਂ ਕਿਹੜੀ ਮੁਸੀਬਤ ਆ ਰਹੀ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਹੁਸ਼ਿਆਰਪੁਰ ਦੇ ਮੁਹੱਲਾ ਦਸ਼ਮੇਸ਼ ਨਗਰ ਦੀਆਂ ਨੇ, ਜਿੱਥੇ ਬੀਤੇ ਦਿਨੀ ਇੱਕ ਬਜ਼ੁਰਗ ਮਹਿਲਾ ਦੇ ਨਾਲ ਖੋਹ ਹੁੰਦੀ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋਈ ਹੈ। ਤਾਂ ਮਹਿਲਾ ਸੈਰ ਕਰਨ ਦੇ ਲਈ ਦੱਸਿਆ ਜਾ ਰਿਹਾ ਹੈ ਕਿ ਘਰੋਂ ਨਿਕਲਦੀ ਹੈ, ਪਰ ਪਿੱਛੇ ਹੋਏ ਬਦਮਾਸ਼ ਜਿਹੜੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਤੇ ਸਵਾਰ ਹੁੰਦਾ ਹੈ ਤੇ ਦੂਜਾ ਮੁੰਡਾ ਪਿੱਛੇ ਆ ਕੇ ਮਹਿਲਾ ਨੂੰ ਦਬੋਚ ਲੈਂਦਾ ਹੈ ਤੇ ਉਸ ਦੀ ਚੈਨ ਖੋਹ ਕੇ ਫਿਰ ਇੱਥੋਂ ਫਰਾਰ ਹੋ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜਿੱਥੇ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਬਦਮਾਸ਼ਾਂ ਤੇ ਠੱਲ ਪਾਈ ਜਾਵੇ, ਕਿਉਂਕਿ ਹੁਣ ਬਜ਼ੁਰਗਾਂ ਤੇ ਮਹਿਲਾਵਾਂ ਦਾ ਘਰੋਂ ਬਾਹਰ ਨਿਕਲਣਾ ਤੱਕ ਔਖਾ ਹੋ ਗਿਆ। ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਸੀਸੀਟੀਵੀ ਤਸਵੀਰਾਂ ਵਿਖਾਉਂਦੇ ਆ ਕਿ ਕਿੰਜ ਇਹ ਬਦਮਾਸ਼ ਜਿਨ੍ਹਾਂ ਵੱਲੋਂ ਦਿਨ ਦਿਹਾੜੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆ ਵੇਖੋ।